ਕਿਵੇਂ ਦਾ ਐਕਸਪੀਰੀਅੰਸ ਹੈ, ਕਿਉਂਕਿ ਹਰਜੋਤ ਜੀ ਕੈਬਨਿਟ ਮੰਤਰੀ ਦੇ ਤੌਰ ਤੇ ਇੱਥੇ ਸੀਗੇ ਔਰ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੀਗੇ, ਤੁਸੀਂ ਵੀ ਸਲੂਟ ਮਾਰ ਰਹੇ ਸੀਗੇ ਔਰ ਹਰਜੋਤ ਜੀ ਜਦੋਂ ਝੰਡਾ ਫਹਿਰਾ ਰਹੇ ਸੀਗੇ?
ਪ੍ਰਾਊਡ ਫੀਲਿੰਗ ਹੁੰਦੀ ਹੈ ਤੇ ਜਿਵੇਂ ਕਿ ਹਰਜੋਤ ਕਹਿ ਰਹੇ ਸੀਗੇ, ਇੱਕ ਵਧੀਆ ਜਦੋਂ ਤੁਹਾਡੀ ਫੈਮਿਲੀ ਲਾਈਫ ਹੁੰਦੀ ਹੈ ਤੇ ਪ੍ਰੋਫੈਸ਼ਨਲੀ ਵੀ ਤੁਸੀਂ ਫਿਰ I think excel ਕਰ ਪਾਉਂਦੇ ਹੋ।
ਬੀਇੰਗ ਐਨ IPS officer, ਮੇਰੇ ਬਚਪਨ 'ਚ ਆਪਣੀ ਤਮੰਨਾ ਵੀ ਸੀ ਕਿ IAS IPS ਬਣਾਂਗੇ, ਤਾਂ ਹੁਣ ਮੈਨੂੰ ਲੱਗਦਾ ਮੈਂ ਦੋਨੋਂ ਸੁਪਨੇ ਜੀ ਰਿਹਾ। ਮੈਂ ਸਮਝਦਾ ਕਿ ਮੈਂ ਸਭ ਤੋਂ ਖੁਸ਼ਕਿਸਮਤ ਇਨਸਾਨਾਂ ਦੇ ਵਿੱਚੋਂ ਇੱਕ ਹਾਂ। ਇੰਨੀ ਜਿਹੜੀ ਮਾਲਕ ਦੀ ਦਇਆ ਹੈ, ਉਹਨਾਂ ਦੀ ਦ੍ਰਿਸ਼ਟੀ ਹੈ, ਬਹੁਤ ਕੁਛ ਉਹਨੇ ਬਖਸ਼ਿਆ ਤੇ ਹਰ ਵੇਲੇ ਜੇ ਸ਼ੁਕਰਾਨਾ ਕਰੀਏ ਤਾਂ ਵੀ ਥੋੜ੍ਹਾ ਅਕਾਲ ਪੁਰਖ ਦਾ, ਛੇਵੇਂ ਪਾਤਸ਼ਾਹ ਦਾ।
ਜਦੋਂ ਤੁਹਾਨੂੰ ਪਤਾ ਲੱਗਿਆ ਕਿ ਐਤਕੀ ਵੀ ਹਰਜੋਤ ਜੀ ਫਿਰ ਇੱਥੇ ਮੋਹਾਲੀ ਦੇ ਵਿੱਚ ਹੀ ਝੰਡਾ ਲਹਿਰਾ ਰਹੇ ਆ, ਉਦੋਂ ਉਹ ਐਕਸਾਈਟਮੈਂਟ ਸੀਗੀ ਜਾਂ ਫਿਰ ਨਰਵਸ ਸੀਗੇ ਤੁਸੀਂ, ਨਰਵਸਨੈਸ ਸੀਗੀ?
ਇੱਕ ਹੈਪੀ ਵਾਲੀ ਫੀਲਿੰਗ ਤਾਂ ਆਉਂਦੀ ਹੈ ਕਿ ਜਿਵੇਂ ਲਿਸਟ ਆਈ ਤੇ ਸਿਮਿਲਰ ਫੀਲਿੰਗ ਸੀਗੀ ਜਿਵੇਂ ਲਾਸਟ ਟਾਈਮ ਫੀਲ ਹੋਇਆ ਸੀਗਾ, ਤੇ ਇੱਕ ਖੁਸ਼ੀ ਵਾਲੀ ਇੱਕ ਫੀਲਿੰਗ ਆਉਂਦੀ ਹੈਗੀ ਜਦੋਂ ਨਾਲ ਹੁੰਦੇ ਹੈ।
ਕੀ ਸੁਜੈਸ਼ਨਸ ਤੁਹਾਡੀਆਂ ਰਹਿੰਦੀਆਂ ਹਰਜੋਤ ਜੀ ਨੂੰ ਐਜ਼ ਏ ਵਾਈਫ ਔਰ ਐਜ਼ ਐਨ ਆਫੀਸਰ?
ਦੂਜੇ ਸਟੇਟਸ ਦੇ ਵਿੱਚ ਅਗਰ ਕੁਝ ਗੁੱਡ ਪ੍ਰੈਕਟਿਸਿਸ ਹੈ ਤੇ ਉਹ ਅਸੀਂ ਡਿਸਕਸ ਕਰਦੇ ਰਹਿੰਦੇ ਕਿ ਉਹ ਜੋ ਪ੍ਰੈਕਟਿਸਿਸ ਹੈ ਉਹਨਾਂ ਨੂੰ ਪੰਜਾਬ ਵਿੱਚ ਕਿਵੇਂ ਅਸੀਂ ਇੰਪਲੀਮੈਂਟ ਕਰਾ ਸਕਦੇ, ਤੇ ਉਹ ਸਾਡਾ ਡਿਸਕਸ਼ਨ ਕਾਫੀ ਵਾਰੀ ਉਹ ਵਾਲੇ ਐਸਪੈਕਟ ਦੇ ਰਹਿੰਦਾ ਹੈਗਾ।
ਜੋਤੀ ਨੇ ਹਮੇਸ਼ਾ ਚੀਜ਼ 'ਤੇ ਜ਼ੋਰ ਦਿੱਤੀ ਹੈ ਕਿ ਜਿਹੜਾ ਸਕਿਲਿੰਗ ਹੈ, ਅੱਜ ਸਾਡੇ ਅਸੀਂ ਬੇਰੁਜ਼ਗਾਰੀ ਬਹੁਤ ਵੱਡੀ ਸਮੱਸਿਆ, ਤਾਂ ਸਕਿਲਿੰਗ ਦੇ ਉੱਤੇ ਅਸੀਂ ਕੁਛ ਕਰੀਏ ਟੈਕਨੀਕਲ। ਪਰ ਮੇਰੀ ਹਮੇਸ਼ਾ ਹੀ ਜਿਹੜਾ ਅਜੇ ਵੀ ਤੁਸੀਂ ਕਹਿ ਸਕਦੇ ਹੋ ਜ਼ਿਆਦਾ ਫੋਕਸ ਸਕੂਲ ਐਜੂਕੇਸ਼ਨ ਵੱਲ ਜਾ ਰਿਹਾ।
78ਵਾਂ ਆਜ਼ਾਦੀ ਦਿਹਾੜਾ ਅੱਜ ਮਨਾਇਆ ਗਿਆ ਹੈ ਔਰ ਇੱਕ ਸ਼ਾਨਦਾਰ ਤਸਵੀਰ ਦੇਖਣ ਨੂੰ ਮਿਲੀ। ਇੱਕ ਪਾਸੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਜੋ ਝੰਡਾ ਫਹਿਰਾਉਣ ਵਾਸਤੇ ਆਏ ਸੀ ਕੈਬਨਿਟ ਮੰਤਰੀ Harjot Singh Bains ਔਰ ਦੂਸਰੇ ਪਾਸੇ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ Wife ਡਾਕਟਰ Jyoti Yadav ਐਸਪੀ ਨੇ, ਉਹ ਵੀ ਸੀਗੇ। ਗੱਲਬਾਤ ਕਰਦੇ ਹਾਂ ਔਰ ਜੋੜਾ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਹਰਜੋਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਚਾਹੂੰਗਾ, ਕਿਹੋ ਜਿਹਾ ਐਕਸਪੀਰੀਅੰਸ ਹੈ, ਕਿਹੋ ਜਿਹਾ ਤਜਰਬਾ? ਇੱਕ ਪਾਸੇ ਤੁਸੀਂ ਝੰਡਾ ਲਹਿਰਾ ਰਹੇ ਸੀਗੇ ਝੰਡਾ ਔਰ ਦੂਸਰੇ ਪਾਸੇ ਜੋਤੀ ਜੀ ਵੀ ਉੱਥੇ ਹੀ ਸਲੂਟ ਮਾਰ ਰਹੇ ਸੀਗੇ।
ਜੀ, ਮੈਂ ਤਾਂ ਹਰ ਰੋਜ਼ ਗੁਰੂ ਸਾਹਿਬ ਨੂੰ ਦਾ ਸ਼ੁਕਰਾਨਾ ਕਰਦਾ। ਤੁਸੀਂ ਅਕਸਰ ਦੁਨੀਆ 'ਚ ਕਹਿੰਦੇ ਸੁਣਿਆ ਮਿਲੂਗਾ ਲੋਕਾਂ ਨੂੰ ਕਿ ਅਸੀਂ ਬਹੁਤ ਪਰੇਸ਼ਾਨ ਹਾਂ। ਮੈਂ ਸਮਝਦਾ ਕਿ ਮੈਂ ਸਭ ਤੋਂ ਖੁਸ਼ਕਿਸਮਤ ਇਨਸਾਨਾਂ ਦੇ ਵਿੱਚੋਂ ਇੱਕ ਹਾਂ। ਇੰਨੀ ਜਿਹੜੀ ਮਾਲਕ ਦੀ ਦਇਆ ਹੈ, ਉਹਨਾਂ ਦੀ ਦ੍ਰਿਸ਼ਟੀ ਹੈ, ਬਹੁਤ ਕੁਛ ਉਹਨੇ ਬਖਸ਼ਿਆ ਤੇ ਹਰ ਵੇਲੇ ਜੇ ਸ਼ੁਕਰਾਨਾ ਕਰੀਏ ਤਾਂ ਵੀ ਥੋੜ੍ਹਾ ਅਕਾਲ ਪੁਰਖ ਦਾ, ਛੇਵੇਂ ਪਾਤਸ਼ਾਹ ਦਾ। ਬਹੁਤ ਬਹੁਤ ਕੁਛ ਬਖਸ਼ਿਆ। ਅਸੀਂ ਬੜੇ ਆਮ ਘਰਾਂ ਤੋਂ, ਬਹੁਤ ਛੋਟੇ ਘਰਾਂ ਤੋਂ, ਬਚਪਨ ਤੋਂ ਇਹ ਸੁਪਨੇ ਦੇਖੇ ਸੀ, ਪਰ ਉਹ ਸੁਪਨੇ ਪੂਰੇ ਹੋਏ ਨੇ। ਤੇ ਜੀਵਨ ਦੇ ਵਿੱਚ ਸਭ ਤੋਂ ਵੱਡਾ ਸੁੱਖ ਹੁੰਦਾ ਜੇ ਇਨਸਾਨ ਨੂੰ ਚੰਗਾ ਜੀਵਨ ਸਾਥੀ ਤੇ ਉਹਨਾਂ ਦੇ ਪਰਿਵਾਰਕ ਜਿਹੜੇ ਰਿਸ਼ਤੇ ਹੈ ਉਹ ਠੀਕ ਹੋਣ। ਤਾਂ ਮੈਂ ਉਸ ਪੱਖੋਂ ਵੀ ਸਮਝਦਾ ਕਿ ਗੁਰੂ ਸਾਹਿਬ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਜੇ ਤੁਹਾਡਾ ਚੰਗਾ ਜੀਵਨ ਸਾਥੀ ਹੋਊਗਾ ਤਾਂ ਤੁਹਾਡੇ ਜਿਹੜੇ ਹੈ, ਤੁਹਾਡੀ ਜਿਹੜੀ ਜੀਵਨ ਦਾ ਸਫ਼ਰ ਹੈ, ਉਤਾਰ ਚੜ੍ਹਾਅ ਆਉਣਗੇ, ਖੁਸ਼ੀ ਗਮੀ ਆਊਗੀ, ਪਰ ਉਹ ਜਿਹੜਾ ਬਹੁਤ ਸੌਖਾ ਹੋ ਜਾਂਦਾ। ਉਸ ਪੱਖੋਂ ਮੈਂ ਖੁਦ ਖੁਸ਼ਕਿਸਮਤ ਸਮਝਦਾ। ਤੇ ਇੱਕ ਬੀਇੰਗ ਐਨ IPS officer, ਮੇਰੇ ਬਚਪਨ 'ਚ ਆਪਣੀ ਤਮੰਨਾ ਵੀ ਸੀ ਕਿ IAS IPS ਬਣਾਂਗੇ, ਤਾਂ ਹੁਣ ਮੈਨੂੰ ਲੱਗਦਾ ਮੈਂ ਦੋਨੋਂ ਸੁਪਨੇ ਜੀ ਰਿਹਾ, ਠੀਕ ਹੈ ਨਾ? ਤੇ ਤਾਂ ਜਦੋਂ ਤੁਸੀਂ ਕੋਈ ਵੀ ਗੱਲ ਕਰਨੀ ਹੈ, ਤੁਹਾਨੂੰ ਇੱਕ ਵਧੀਆ ਓਪੀਨੀਅਨ ਕਿ ਲਈ IAS IPS ਬਣਨਾ ਬਹੁਤ ਮੁਸ਼ਕਿਲ ਹੁੰਦਾ, ਬਹੁਤ ਪੜ੍ਹਾਈਆਂ, ਤੇ ਮੈਂ ਸਮਝਦਾ ਬਹੁਤ ਗਿਆਨ ਹੈ ਤੁਹਾਨੂੰ ਜਿਹੜਾ ਹੈ, ਮੈਨੂੰ ਉਸ ਗਿਆਨ ਦੇ ਜਿਹੜਾ ਹੈ ਮੇਰੇ ਤੇ ਵੀ ਉਹਦੇ ਛਿੱਟੇ ਪੈਂਦੇ ਆ, ਤਾਂ ਇਹ ਮੇਰੀ ਜਿਹੜੀ ਹੈ ਖੁਸ਼ਕਿਸਮਤੀ ਹੈ।
ਮੈਮ, ਕਿਵੇਂ ਦਾ ਐਕਸਪੀਰੀਅੰਸ ਹੈ? ਕਿਉਂਕਿ ਹਰਜੋਤ ਜੀ ਕੈਬਨਿਟ ਮੰਤਰੀ ਦੇ ਤੌਰ ਤੇ ਇੱਥੇ ਸੀਗੇ ਔਰ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੀਗੇ, ਤੁਸੀਂ ਵੀ ਸਲੂਟ ਮਾਰ ਰਹੇ ਸੀਗੇ ਔਰ ਹਰਜੋਤ ਜੀ ਜਦੋਂ ਝੰਡਾ ਫਹਿਰਾ ਰਹੇ ਸੀਗੇ।
ਬਹੁਤ ਹੀ ਵਧੀਆ ਫੀਲਿੰਗ ਹੁੰਦੀ ਹੈ, ਇੱਕ ਪ੍ਰਾਊਡ ਫੀਲਿੰਗ ਹੁੰਦੀ ਹੈ ਤੇ ਜਿਵੇਂ ਕਿ ਹਰਜੋਤ ਕਹਿ ਰਹੇ ਸੀਗੇ, ਇੱਕ ਵਧੀਆ ਜਦੋਂ ਤੁਹਾਡੀ ਫੈਮਿਲੀ ਲਾਈਫ ਹੁੰਦੀ ਹੈ ਤੇ ਪ੍ਰੋਫੈਸ਼ਨਲੀ ਵੀ ਤੁਸੀਂ ਫਿਰ I think excel ਕਰ ਪਾਉਂਦੇ ਹੋ। ਤਾਂ ਅਸੀਂ ਬਹੁਤ ਹੀ ਵੀ ਫੀਲ ਲੱਕੀ ਕਿ ਅਸੀਂ ਸਾਡਾ ਘਰ, ਸਾਡਾ ਫੈਮਿਲੀਅਲ ਜੇ ਰਿਲੇਸ਼ਨਸ ਹੈ, ਉਹ ਬਹੁਤ ਵਧੀਆ ਹੈ ਤੇ ਬਹੁਤ ਹੀ ਪੀਸਫੁਲ ਇੱਕ ਸਾਡੀ ਲਾਈਫ ਹੈਗੀ। ਤੇ ਅੱਜ ਵਾਲਾ ਦਿਨ ਵੀ ਸਾਡੇ ਲਈ ਬਹੁਤ ਜ਼ਿਆਦਾ ਪ੍ਰਾਊਡ ਵਾਲਾ ਸੀਗਾ ਤੇ 26 ਜਨਵਰੀ ਨੂੰ ਵੀ ਹਰਜੋਤ ਜੀ ਇੱਥੇ ਆਏ ਸੀਗੇ ਐਜ਼ ਚੀਫ ਗੈਸਟ ਤੇ ਅੱਜ ਵਾਲਾ ਸੈਕਿੰਡ ਟਾਈਮ ਸੀਗਾ ਜਿਵੇਂ ਅਸੀਂ ਦੋਨੋਂ ਸੇਮ ਡਿਸਟ੍ਰਿਕਟ ਦੇ ਵਿੱਚ ਸੀਗੇ ਤੇ ਬਹੁਤ ਹੀ ਵਧੀਆ ਇੱਕ ਫੀਲਿੰਗ ਸੀਗੀ। ਸਾਡੇ ਮਦਰ ਵੀ ਸਾਡੇ ਨਾਲ ਸੀਗੇ ਤੇ ਇੱਕ ਫੈਮਿਲੀ ਦੇ ਲਈ ਬਹੁਤ ਪ੍ਰਾਊਡ ਮੋਮੈਂਟ ਸੀਗਾ ਸਾਡਾ।
ਜਦੋਂ ਤੁਹਾਨੂੰ ਪਤਾ ਲੱਗਿਆ ਕਿ ਐਤਕੀ ਵੀ ਹਰਜੋਤ ਜੀ ਫਿਰ ਇੱਥੇ ਮੋਹਾਲੀ ਦੇ ਵਿੱਚ ਹੀ ਝੰਡਾ ਲਹਿਰਾ ਰਹੇ ਆ, ਉਦੋਂ ਉਹ ਐਕਸਾਈਟਮੈਂਟ ਸੀਗੀ ਜਾਂ ਫਿਰ ਨਰਵਸ ਸੀਗੇ ਤੁਸੀਂ, ਨਰਵਸਨੈਸ ਸੀਗੀ ਜਾਂ ਤੁਹਾਨੂੰ ਲੱਗਦਾ ਸੀ ਕਿ ਨਹੀਂ, ਪਿਛਲੀ ਵਾਰ ਵੀ ਇਕੱਠੇ ਸੀਗੇ, ਐਤਕੀ ਵੀ ਇਕੱਠੇ ਆ?
ਨਰਵਸਨੈਸ ਤਾਂ ਨਹੀਂ ਹੁੰਦੀ, ਇੱਕ ਹੈਪੀ ਵਾਲੀ ਫੀਲਿੰਗ ਤਾਂ ਆਉਂਦੀ ਹੈਗੀ। ਜਿਵੇਂ ਲਿਸਟ ਆਈ ਤੇ ਸਿਮਿਲਰ ਫੀਲਿੰਗ ਸੀਗੀ ਜਿਵੇਂ ਲਾਸਟ ਟਾਈਮ ਫੀਲ ਹੋਇਆ ਸੀਗਾ ਤੇ ਇੱਕ ਖੁਸ਼ੀ ਵਾਲੀ ਇੱਕ ਫੀਲਿੰਗ ਆਉਂਦੀ ਹੈਗੀ ਜਦੋਂ ਨਾਲ ਹੁੰਦੇ ਹੈ। ਅਦਰਵਾਈਜ਼ ਤਾਂ ਦੋਨਾਂ ਦੀ ਜੋਬ ਇੱਦਾਂ ਦੀ ਹੈ ਕਿ I also can't leave my station ਤੇ ਇੰਡੀਪੈਂਡੈਂਸ ਡੇ ਉੱਦਾਂ ਹੀ ਬਹੁਤ ਵੱਡਾ ਦਿਨ ਹੁੰਦਾ ਹੈ ਲਾਅ ਐਂਡ ਆਰਡਰ ਪਰਸਪੈਕਟਿਵ ਦੇ ਨਾਲ ਔਰ ਇੱਕ ਸੂਬੇ ਦੇ ਲਈ ਵੀ ਇੱਕ ਵੱਡਾ ਦਿਨ ਹੁੰਦਾ, ਦੇਸ਼ ਦੇ ਲਈ ਵੱਡਾ ਦਿਨ ਹੁੰਦਾ ਹੈਗਾ। ਤੇ ਅਗਰ ਇਸ ਇੱਦਾਂ ਦੇ ਦਿਨ 'ਤੇ ਤੁਸੀਂ ਨਾਲ ਹੋ ਸਕਦੇ ਹੋ ਐਂਡ ਜੋਬ ਤੁਹਾਨੂੰ ਅਗਰ ਨਾਲ ਲੈ ਕੇ ਆ ਸਕਦੇ ਤਾਂ ਉਹ ਬਹੁਤ ਵੱਡੀ ਫੀਲਿੰਗ ਹੁੰਦੀ ਹੈਗੀ।
ਉਦੋਂ ਡਿਸਕਸ ਹਰਜੋਤ ਜੀ ਕੁਝ ਹੋਇਆ, ਜੋਤੀ ਜੀ ਨੇ ਕੁਝ ਡਿਸਕਸ ਕੀਤਾ ਤੁਹਾਡੇ ਨਾਲ ਜਦੋਂ ਲਿਸਟ ਆਈ, ਜਾਂ ਪਿਛਲੀ ਵਾਰ ਵਾਲੀ ਤਾਂ ਨਹੀਂ ਕਹਿੰਦੇ ਕਿ ਐਤਕੀ ਵੀ?
ਨਹੀਂ, ਠੀਕ ਹੈ ਜੀ, ਖੁਸ਼ੀ ਹੁੰਦੀ ਹੈ ਤੁਹਾਨੂੰ। ਬਾਕੀ ਦੇਖੋ, ਮੇਰਾ ਮੰਨਣਾ ਹੈ ਕਿ ਕੁਰਸੀਆਂ ਜਾਂ ਅਹੁਦੇ ਤੁਹਾਡੇ ਸਿਰ ਨੂੰ ਨਹੀਂ ਜਾਣੇ ਚਾਹੀਦੇ ਹੈ ਤੇ ਤੁਸੀਂ ਗਰਾਊਂਡਡ ਰਹੋ ਤੇ ਬੜੀ ਖੁਸ਼ੀ ਹੁੰਦੀ ਹੈ। ਅਸੀਂ ਦੋਨੋਂ ਪਰਮਾਤਮਾ ਨੇ ਕਿਰਪਾ ਕੀਤੀ ਹੈ ਕਿ ਦੋਨੋਂ ਕੋਲ ਪਾਵਰ ਹੈ। ਮੇਰੇ ਕੋਲ ਆਪਣਾ ਕੰਮ ਹੈ, ਮੈਂ ਬੱਚਿਆਂ ਦੇ ਜੀਵਨ 'ਚ ਸੁਧਾਰ ਲੈ ਕੇ ਆ ਸਕਦਾ, ਆਪਣੇ ਹਲਕੇ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਦਿਨ ਰਾਤ ਮਿਹਨਤ ਕਰ ਸਕਦਾ। ਤੇ ਬੀਇੰਗ ਐਨ IPS officer ਬਹੁਤ ਲੋਕਾਂ ਨੂੰ ਇਨਸਾਫ, ਮੈਂ ਤਾਂ ਹਮੇਸ਼ਾ ਦੇਖੋ ਐਜ਼ ਅ ਮਿਨਿਸਟਰ ਨਹੀਂ ਬਟ ਐਜ਼ ਅ ਹਸਬੈਂਡ ਮੇਰਾ ਇਹ ਹੁੰਦਾ ਕਿ ਮੈਂ ਹਮੇਸ਼ਾ ਇਹਨਾਂ ਨੂੰ ਇਹ ਬੇਨਤੀ ਕਰਦਾ ਕਿ ਜਿਹੜਾ ਥਾਣੇ ਦੇ ਵਿੱਚ ਉਹ ਬੰਦਾ ਜਿਹੜਾ SHO ਦੇ ਨਾਲ ਚਾਹ ਨਹੀਂ ਪੀ ਸਕਦਾ, ਬਾਹਰੋਂ ਹੀ ਮੁੜ ਜਾਂਦਾ, ਕੋਸ਼ਿਸ਼ ਇਹ ਕਰੀਏ ਕਿ ਆਪਾਂ ਉੱਥੇ ਤੱਕ ਇਨਸਾਫ ਦਵਾਈਏ। ਤੇ ਇਹ ਕੋਈ not as a order ਨਹੀਂ, ਬਟ ਇੱਕ ਦੂਜੇ ਯਾਨੀ ਇੱਕ ਮੇਰੀ ਇਹ ਹਮੇਸ਼ਾ ਸਲਾਹ ਹੁੰਦੀ ਹੈ ਖੁਦ ਆਪਣੇ ਵੀ, ਜਿਹੜਾ ਬੰਦਾ ਤੁਹਾਡੇ ਕੋਲ ਪਹੁੰਚ ਗਿਆ ਉਹ ਤਾਂ ਆ ਗਿਆ, ਪਰ ਜਿਹੜਾ ਬੰਦਾ ਤਾਂ ਕਿ ਉਹਨੂੰ ਲੱਗੇ ਸਾਡਾ ਮੁਲਕ ਹੈ, ਅੱਜ ਅਸੀਂ ਆਜ਼ਾਦੀ ਦਿਵਸ ਮਨਾ, ਅਸਲੀ ਆਜ਼ਾਦੀ ਤਾਂ ਇਹ ਹੈ ਨਾ ਜਦੋਂ ਹਰ ਨਾਗਰਿਕ ਨੂੰ ਲੱਗੇ ਕਿ ਸਾਡਾ, ਤਾਂ ਅਸੀਂ ਇੱਦਾਂ। ਬਾਕੀ ਵੀ are very professional ਤੇ ਕਈ ਵਾਰੀ ਇਹਨਾਂ ਨੂੰ ਵੀ ਸਿਫਾਰਿਸ਼ ਕਰੀਦੀ ਕਿ ਨਹੀਂ, ਮੈਂ ਤਾਂ ਮੈਰਿਟ ਤੇ ਕਰੂੰਗੀ, ਤਾਂ ਉਸ ਵਾਰੀ she is a very professional officer, very ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ, ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਹਾਡਾ ਜੀਵਨ ਸਾਥੀ ਕੁਝ ਚੰਗਾ ਕਰੇ।
ਮੈਂ ਹਰਜੋਤ ਜੀ ਨੂੰ ਜਿੰਨੀ ਵਾਰ ਵੀ ਮਿਲਿਆ, ਇਹਨਾਂ ਦੀ ਤਾਰੀਫ ਮੈਂ ਕਰੂੰਗਾ ਔਨ ਰਿਕਾਰਡ ਹੀ, ਕਿਉਂਕਿ ਮੈਂ ਜਿੰਨੀ ਵਾਰ ਵੀ ਇਹਨਾਂ ਨੂੰ ਮਿਲਿਆ, ਇਹ ਇਹੋ ਪੁੱਛਦੇ ਆ ਸਰਕਾਰ ਦਾ ਸਿਸਟਮ ਤੁਹਾਨੂੰ ਕੀ ਲੱਗਦਾ, ਕੋਈ ਕਮੀਆਂ ਪੇਸ਼ੀਆਂ ਸਾਨੂੰ ਦੱਸੀਆਂ ਜਾਣ। ਹਾਲਾਂਕਿ ਇਹਨਾਂ ਦੇ ਕੋਲੇ ਆਪਦਾ ਸਿਸਟਮ ਆ, ਸਭ ਕੁਝ ਹੁੰਦਾ ਸਰਕਾਰ ਦੇ ਕੋਲੇ, ਇੰਟੈਲੀਜੈਂਸ ਹੁੰਦੀ ਹੈ, ਆਪਦੇ ਬੰਦੇ ਹੁੰਦੇ ਆ, ਉਹ ਪੁੱਛ ਲੈਂਦੇ ਆ ਕਿ ਕਮੀਆਂ ਪੇਸ਼ੀਆਂ ਕਿੱਥੇ ਆ। ਹਰ ਵਾਰ ਇਸੇ ਚੀਜ਼ ਤੇ ਡਿਸਕਸ ਹੁੰਦੀ ਹੈ। ਤੁਹਾਡੇ ਤੋਂ ਵੀ ਕੋਈ ਪੁੱਛਦੇ ਆ ਕਿ ਜੋਤੀ ਜੀ, ਤੁਸੀਂ ਗਾਈਡ ਕਰੋ ਸਾਨੂੰ, ਕਿਹੜੀਆਂ-ਕਿਹੜੀਆਂ ਅਸੀਂ ਤਬਦੀਲੀਆਂ ਲਿਆ ਸਕਦੇ ਹਾਂ, ਕਿਉਂਕਿ ਜਿਸ ਤਰੀਕੇ ਨਾਲ ਹਰ ਭਾਸ਼ਣ ਦੇ ਵਿੱਚ ਵੀ ਜ਼ਿਕਰ ਕਰਦੇ ਕਿ ਮੇਰਾ ਸੁਪਨਾ ਹੈ ਕਿ ਸਿੱਖਿਆ ਦਾ ਪੱਧਰ ਉੱਚਾ ਲੈ ਕੇ ਜਾਵਾਂ। ਤੁਹਾਡੇ ਨਾਲ ਕਿਸ ਤਰ੍ਹਾਂ ਦੀ ਡਿਸਕਸ਼ਨ ਹੁੰਦੀ ਹੈ ਹਰਜੋਤ ਜੀ ਦੀ?
ਹਰਜੋਤ ਜੀ ਬਹੁਤ ਜ਼ਿਆਦਾ ਪੈਸ਼ਨੇਟ ਹੈ ਐਜੂਕੇਸ਼ਨ ਨੂੰ ਲੈ ਕੇ ਤੇ ਜਿਵੇਂ ਤੁਸੀਂ ਕਹਿ ਰਹੇ ਹੋ, he is very feedback oriented, ਤੇ ਜਦੋਂ ਵੀ ਕੁਝ ਨਵਾਂ ਉਪਰਾਲਾ ਸ਼ੁਰੂ ਕਰਨਾ ਹੈਗਾ, ਕੁਝ ਵੀ ਨਵਾਂ ਨਵਾਂ ਇਨੀਸ਼ੀਏਟਿਵ ਲੈਣਾ ਹੈ, ਤੇ ਉਹਨਾਂ ਦਾ ਹੁੰਦਾ ਹੈ ਕਿ ਬੱਚਿਆਂ ਤੋਂ ਵੀ ਪੁੱਛਿਆ ਜਾਵੇ। ਤਾਂ I have seen him asking school kids ਕਿ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਹੈਗਾ, ਬੱਚੇ ਆਹ ਵਾਲੀ ਚੀਜ਼ ਸ਼ੁਰੂ ਹੋਈ ਹੈ, ਨਹੀਂ ਹੋਈ ਹੈ। ਟੀਚਰਸ ਨੂੰ ਵੀ ਜਦੋਂ ਹੀ ਮਿਲਣਾ ਤਾਂ ਸਪੈਸੀਫਿਕਲੀ ਟੂ ਉਹਨਾਂ ਦੇ ਸਕੂਲ ਦੇ ਬਾਰੇ ਕੁਝ ਪੁੱਛਣਾ, ਜਿਹੜੀ ਕਿ ਉਹਦਾ ਜਨਰਲ ਸੀ ਟਰਮ ਦੇ ਵਿੱਚ ਤਾਂ ਗੱਲ ਹੀ ਨਹੀਂ ਕਰਦੇ, ਤਾਂ because he knows his work ਤੇ ਕਾਫੀ ਪੈਸ਼ਨ ਦੇ ਨਾਲ ਆਪਣਾ ਕੰਮ ਕਰਦੇ ਤੇ ਫੀਡਬੈਕ ਜਿੱਥੋਂ ਵੀ ਫੀਡਬੈਕ ਮਿਲ ਸਕਦੇ ਹੈ, ਉੱਥੋਂ ਹੀ ਟਰਾਈਜ਼ ਕਿ ਮੈਨੂੰ ਫੀਡਬੈਕ ਮਿਲ ਜਾਏ ਤਾਂ ਕਿ ਉਹ ਸਿਸਟਮ ਨੂੰ ਹੋਰ ਇੰਪਰੂਵ ਕਰ ਪਾਏ।
ਤੁਸੀਂ ਕੋਈ ਸੁਜੈਸ਼ਨ ਦਿੱਤਾ ਰੀਸੈਂਟਲੀ ਸਿੱਖਿਆ ਦੇ ਪੱਧਰ ਦੇ ਵਿੱਚ, ਕਿਵੇਂ ਸਿੱਖਿਆ ਦਾ ਜਿਹੜਾ ਮਿਆਰ ਹੈ ਉਸ ਨੂੰ ਉੱਪਰ ਲਿਆਂਦਾ ਜਾਵੇ, ਕਿਉਂਕਿ ਬਹੁਤ ਪੜ੍ਹ ਲਿਖ ਕੇ ਬੰਦਾ UPSC ਦਾ ਐਗਜ਼ਾਮ ਕਰੈਕ ਕਰਦਾ, ਤੁਸੀਂ IPS ਬਣੇ ਹੋ, ਬਹੁਤ ਪੜ੍ਹ ਲਿਖ ਕੇ ਬਣੇ ਹੋ, ਤਾਂ ਕੀ ਸੁਜੈਸ਼ਨਸ ਤੁਹਾਡੀਆਂ ਰਹਿੰਦੀਆਂ ਹਰਜੋਤ ਜੀ ਨੂੰ ਐਜ਼ ਏ ਵਾਈਫ ਔਰ ਐਜ਼ ਐਨ ਆਫੀਸਰ?
ਅਸੀਂ ਡਿਸਕਸ ਕਰਦੇ ਹੀ ਰਹਿੰਦੇ, news 'ਚ ਵੀ ਅਗਰ ਕੁਝ ਨਵੀਂ ਚੀਜ਼ ਆ ਗਈ, ਦੂਜੇ ਮੁਲਕਾਂ ਦੇ ਵਿੱਚ, ਦੂਜੇ ਸਟੇਟਸ ਦੇ ਵਿੱਚ ਅਗਰ ਕੁਝ ਗੁੱਡ ਪ੍ਰੈਕਟਿਸਿਸ ਹੈ, ਤੇ ਉਹ ਅਸੀਂ ਡਿਸਕਸ ਕਰਦੇ ਰਹਿੰਦੇ ਕਿ ਉਹ ਜੋ ਪ੍ਰੈਕਟਿਸਿਸ ਹੈ ਉਹਨਾਂ ਨੂੰ ਪੰਜਾਬ ਵਿੱਚ ਕਿਵੇਂ ਅਸੀਂ ਇੰਪਲੀਮੈਂਟ ਕਰਾ ਸਕਦੇ, ਤੇ ਉਹ ਸਾਡਾ ਡਿਸਕਸ਼ਨ ਕਾਫੀ ਵਾਰੀ ਉਹ ਵਾਲੇ ਐਸਪੈਕਟ ਦੇ ਰਹਿੰਦਾ ਹੈਗਾ।
ਕੋਈ ਸਿਫਾਰਿਸ਼ ਹਰਜੋਤ ਜੀ ਕਰਦੇ ਤੁਹਾਨੂੰ ਕਿ ਨਹੀਂ ਕਰਦੇ?
ਨਹੀਂ ਜੀ, ਅਸੀਂ ਦੋਨੋਂ ਹੀ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਆਪਣਾ ਕੰਮ ਕਰਦੇ ਤੇ ਕੋਈ ਸਾਡੇ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਐਜ਼ ਸੱਚ ਇੰਟਰਫੇਰੈਂਸ, ਕੋਈ ਇੰਟਰਵੈਂਸ਼ਨ ਹੈ ਨਹੀਂ। ਉਹ ਆਪਣਾ ਕੰਮ ਕਰਦੇ ਰਹਿੰਦੇ, ਮੈਂ ਆਪਣਾ ਕੰਮ ਕਰਦੀ ਰਹਿੰਦੀ।
ਇਹਨਾਂ ਦੇ ਨਾਲ ਦੇ ਬੰਦੇ ਕਹਿੰਦੇ ਕਿ harjot bains ਬਹੁਤ ਇਮੋਸ਼ਨਲ ਪਰਸਨ ਹੈ, ਠੀਕ ਹੈ ਗੱਲ ਇਹ?
ਹਾਂਜੀ, ਉਹ ਤਾਂ ਹੈ, and he is a very good hearted person ਜੀ।
ਹਰਜੋਤ ਜੀ, ਕੋਈ ਰੀਸੈਂਟਲੀ ਕੋਈ ਸੁਜੈਸ਼ਨ ਇਹਨਾਂ ਦਾ ਤੁਸੀਂ ਮੰਨਿਆ ਹੋਵੇ, ਕੋਈ ਇੰਪਰੂਵਮੈਂਟ? ਕਿਉਂਕਿ ਤੁਸੀਂ ਹੁਣੇ ਡਿਸਕਸ ਕਰ ਰਹੇ ਸੀਗੇ, ਦੱਸ ਰਹੇ ਸੀਗੇ ਕਿ ਜੋ ਟਰਾਂਸਪੋਰਟੇਸ਼ਨ ਤੁਸੀਂ ਸ਼ੁਰੂ ਕੀਤਾ, ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਪ੍ਰਾਈਵੇਟ ਸਕੂਲਾਂ ਤਰ੍ਹਾਂ ਸਕੂਲ ਵੈਨਸ ਆਉਣ ਲੱਗ ਗਈਆਂ।
ਇਹ ਬਹੁਤ ਜ਼ਿਆਦਾ ਜੋਤੀ ਜੀ, ਇੱਦਾਂ ਦੇ ਬਹੁਤ ਕੁਝ ਕੀਤਾ, ਸਿਕਿਉਰਿਟੀ ਗਾਰਡ ਆਇਆ, ਸੈਨੀਟੇਸ਼ਨ। ਦੇਖੋ, ਵੈਸੇ ਜਿਹੜਾ ਹੈ ਕਿਸੇ ਵੀ ਚੀਜ਼ 'ਤੇ ਮਾਣ ਕਰਨਾ ਜਿਹੜੀ ਮਾੜੀ ਗੱਲ ਹੈ, ਪਰ ਗੁਰੂ ਸਾਹਿਬ ਨੇ ਜ਼ਿੰਮੇਵਾਰੀ ਵੀ ਦਿੱਤੀ ਹੈ ਤਾਂ ਇਸ ਚੀਜ਼ 'ਤੇ ਮਾਣ ਹੁੰਦਾ ਕਿ ਜਦੋਂ ਲੱਗਦਾ ਕਿ ਅਸੀਂ ਹੁਣ ਜਿਵੇਂ ਅੱਜ ਆਹ ਕੀਤਾ ਆਪਾਂ, ਵੀਲ ਚੇਅਰ ਦਿੱਤੇ, ਜਦੋਂ ਸਕੂਲ ਬੱਸ ਆ ਗਈ, ਸਿਕਿਉਰਿਟੀ ਗਾਰਡ ਆ ਗਏ, ਕਿਸੇ ਸਕੂਲ ਦਾ ਕਮਰਾ ਬਣ ਗਿਆ, ਚਾਰ ਦੀਵਾਰੀ ਬਣ ਗਈ, ਉਹ ਸਕੂਲ ਬਣ ਗਿਆ, ਉਹ ਸਕੂਲ ਠੀਕ ਹੋ ਜਾਵੇ, ਤੇ ਉਹ ਜਿਹੜਾ ਤੁਹਾਨੂੰ ਮੈਨੂੰ ਬਹੁਤ ਜ਼ਿਆਦਾ ਤੇ ਸੁਜੈਸ਼ਨ ਦੇ ਉੱਤੇ ਜੋਤੀ ਨੇ ਹਮੇਸ਼ਾ ਚੀਜ਼ 'ਤੇ ਜ਼ੋਰ ਦਿੱਤੀ ਹੈ ਕਿ ਜਿਹੜਾ ਸਕਿਲਿੰਗ ਹੈ, ਅੱਜ ਸਾਡੇ ਅਸੀਂ ਬੇਰੁਜ਼ਗਾਰੀ ਬਹੁਤ ਵੱਡੀ ਸਮੱਸਿਆ, ਤਾਂ ਸਕਿਲਿੰਗ ਦੇ ਉੱਤੇ ਅਸੀਂ ਕੁਛ ਕਰੀਏ ਟੈਕਨੀਕਲ। ਪਰ ਮੇਰੀ ਹਮੇਸ਼ਾ ਹੀ ਜਿਹੜਾ ਅਜੇ ਵੀ ਤੁਸੀਂ ਕਹਿ ਸਕਦੇ ਹੋ ਜ਼ਿਆਦਾ ਫੋਕਸ ਸਕੂਲ ਐਜੂਕੇਸ਼ਨ ਵੱਲ ਜਾ ਰਿਹਾ, ਤੇ ਅਸੀਂ ਪਰ ਉਹ ਸਕਿਲਿੰਗ ਦੇ ਉੱਤੇ ਹੁਣ ਬਹੁਤ ਕੁਝ ਨਵੇਂ ਇਨੀਸ਼ੀਏਟਿਵਸ ਲੈ ਕੇ ਆ ਰਹੇ ਹਾਂ।
ਮੇਰਾ ਅਖੀਰਲਾ ਸਵਾਲ ਹੈ, ਆਮ ਤੌਰ ਤੇ ਆਫੀਸਰਸ ਦੇ ਫੈਮਿਲੀ ਨੂੰ ਇਹ ਮਲਾਲ ਰਹਿੰਦਾ ਜਾਂ ਉਹਨਾਂ ਦਾ ਇਹ ਗਿਲਾ ਹੁੰਦਾ ਕਿ ਅਫਸਰ ਸਾਨੂੰ ਟਾਈਮ ਨਹੀਂ ਦਿੰਦੇ, ਘਰਦਿਆਂ ਨੂੰ ਟਾਈਮ ਨਹੀਂ ਦਿੰਦੇ। ਕੀ ਤੁਸੀਂ ਇੱਕ ਦੂਜੇ ਨੂੰ ਪੂਰਾ ਪ੍ਰੋਪਰ ਟਾਈਮ ਦੇ ਪਾਉਂਦੇ ਹੋ ਫੈਮਿਲੀ ਦੇ ਵਿੱਚ?
ਚੈਲੰਜਿੰਗ ਹੈ, ਬਟ ਅਸੀਂ ਟਰਾਈ ਕਰਦੇ ਕਿ ਜਿੰਨਾ ਵੀ ਹੋ ਸਕਦਾ, ਜਿੰਨਾ ਘੱਟ ਟਾਈਮ ਸਾਨੂੰ ਆਪਸ ਇੱਕ ਦੂਜੇ ਦੇ ਨਾਲ ਮਿਲਦਾ ਹੈ, ਉਹ ਕੁਆਲਿਟੀ ਟਾਈਮ ਰਹੇ, ਤੇ ਸਾਡਾ ਉਹ ਟਰਾਈ ਤਾਂ ਰਹਿੰਦਾ ਹੈਗਾ।
ਇੱਕ ਮੰਤਰੀ ਦੇ ਤੌਰ ਤੇ Harjot Bains ਉਹਨਾਂ ਦਾ ਹੁਣ ਤੱਕ ਦਾ ਵਧੀਆ ਕੰਮ ਜੇ ਕੋਈ ਇੱਕ ਗਿਣਾ ਸਕੋ ਤੁਸੀਂ?
ਨਹੀਂ ਜੀ, ਮੈਂ ਤਾਂ ਬਹੁਤ ਹੀ ਪ੍ਰਾਊਡ ਹੂੰ ਤੇ ਜਿਸ ਤਰੀਕੇ ਦਾ ਪੈਸ਼ਨ ਇਹਨਾਂ ਦੇ ਅੰਦਰ ਐਜੂਕੇਸ਼ਨ ਨੂੰ ਲੈ ਕੇ, I don't think ਕਿ ਮੈਂ ਦੇਖਿਆ ਹੈ ਕਿਸੇ ਦੇ ਅੰਦਰ ਵੀ। ਤੇ ਦੂਜਾ ਬਹੁਤ ਸਾਰੇ ਇਨੀਸ਼ੀਏਟਿਵਸ ਹੈ ਬੱਚਿਆਂ ਦੀ ਸਿਕਿਉਰਿਟੀ ਨੂੰ ਲੈ ਕੇ ਵੀ, ਜੋ ਸਿਕਿਉਰਿਟੀ ਗਾਰਡ ਵਾਲਾ ਜਾਂ ਟਰਾਂਸਪੋਰਟੇਸ਼ਨ ਵਾਲਾ, ਤਾਂ ਕਿ ਐਕਸੈਸ ਟੂ ਐਜੂਕੇਸ਼ਨ ਨੂੰ ਇੰਪਰੂਵ ਕਰਾ ਪਾਈਏ, ਤੇ then quality of education ਨੂੰ ਇੰਪਰੂਵ ਕਰਾਉਣ ਦੇ ਲਈ ਇਹਨਾਂ ਦਾ ਕਾਫੀ ਜ਼ਿਆਦਾ ਫੋਕਸ ਰਿਹਾ ਹੈ। ਤੇ ਉਹਦੇ ਨਾਲ ਨਾਲ ਜੋ ਐਂਟਰੈਂਸ ਟੈਸਟ ਹੁੰਦੇ, ਜਿੱਥੇ ਬੱਚਿਆਂ ਦੀ ਜੋ ਐਜੂਕੇਸ਼ਨ ਨੂੰ ਇੱਕ ਉਹਨਾਂ ਦੀ ਜੋ ਜੌਬ ਪਾਸੇ ਜੋ ਜਾ ਸਕਦੀ ਹੋਏ, ਕਿ ਖਾਲੀ ਉਹਦਾ ਨਹੀਂ ਕਿ ਸਿਰਫ ਮਾਰਕਸ ਆ ਗਏ ਤੇ ਬਸ। ਇਹਨਾਂ ਦਾ ਫੋਕਸ ਹੈਗਾ ਕਿ ਉਹ ਵਧੀਆ ਕਾਲਜਿਸ ਦੇ ਵਿੱਚ ਜਾ ਪਾਉਣ ਤੇ ਉਹਨਾਂ ਦੇ ਅੰਦਰ ਉਹ ਕਾਬਲੀਅਤ ਆਏ ਤੇ ਕੌਨਫੀਡੈਂਸ ਆਏ ਬੱਚਿਆਂ ਦੇ ਅੰਦਰ। ਨਾਲ ਨਾਲ ਇਹਨਾਂ ਦਾ ਫੋਕਸ ਫਿਰ ਸਪੋਰਟਸ ਫੈਸਿਲਿਟੀਜ਼ ਪ੍ਰੋਵਾਈਡ ਕਰਾਉਣ ਦੇ ਉੱਪਰ ਵੀ। ਤਾਂ ਇਹਨਾਂ ਦਾ ਜੋ ਵਿਜ਼ਨ ਹੈ, ਉਹ ਬੜਾ ਹੋਲਸਮ ਵਿਜ਼ਨ ਹੈ ਕਿ ਇੱਕ ਹੋਲਸਮ ਤਰੀਕੇ ਨਾਲ ਬੱਚਿਆਂ ਦੀ ਜੋ ਪਰਸਨੈਲਿਟੀ ਹੈ ਉਹ ਉੱਭਰ ਕੇ ਆਏ, ਤੇ ਜਿਹੜਾ ਵੀ ਉਹਨਾਂ ਦੇ ਅੰਦਰ ਟੈਲੈਂਟ ਹੈ, ਸਪੋਰਟਸ ਵਾਲੇ ਪਾਸੇ ਹੈ ਜਾਂ ਸੈਰੀਬਰਲ ਜਿਹੜਾ ਅਸੀਂ ਕਹਿ ਸਕਦੇ ਉਹਦਾ ਦਾ ਹੈਗਾ, ਤੇ ਹੀ ਟਰਾਈਜ਼ ਕਿ ਉਹ ਉੱਭਰ ਕੇ ਆਏ, ਤੇ ਮਲਟੀਪਲ ਇਨੀਸ਼ੀਏਟਿਵਸ ਲਿੱਤੇ, ਤੇ I'm very proud of his work ਤੇ ਬਹੁਤ ਵਧੀਆ ਕੰਮ ਕਰ ਰਿਹਾ।
ਦੇਖ ਰਿਹਾ ਸੀਗਾ ਪ੍ਰੋਫੈਸ਼ਨਲ ਜ਼ਿੰਮੇਵਾਰੀ ਦੇ ਨਾਲ ਨਾਲ ਤੁਹਾਡੇ ਮਾਤਾ ਜੀ ਵੀ ਆਏ ਹੋਏ ਸੀਗੇ, ਉਹਨਾਂ ਦਾ ਵੀ ਪੂਰਾ ਖਿਆਲ ਰੱਖ ਰਹੇ ਸੀਗੇ।
ਬਿਲਕੁਲ ਜੀ, ਬਿਲਕੁਲ, ਸਭ ਕੁਝ। Thank you.
ਤਾਂ Harjot Singh Bains ਸਿੱਖਿਆ ਮੰਤਰੀ ਨੇ ਔਰ ਉਹਨਾਂ ਦੇ Wife IPS Jyoti Yadav ਦੋਵੇਂ ਸਾਡੇ ਨਾਲ ਸੀਗੇ। Pro Punjab TV ਤੇ ਐਕਸਕਲੂਸਿਵ ਗੱਲਬਾਤ ਉਹਨਾਂ ਨੇ ਕੀਤੀ ਹੈ ਔਰ ਨਾਲ ਹੀ ਉਹਨਾਂ ਨੇ ਆਪਣੇ ਤਜਰਬੇ ਵੀ ਸਾਂਝੇ ਕੀਤੇ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਮਿਲ ਜੁਲ ਕੇ ਆਪਸ ਵਿੱਚ ਡਿਸਕਸ਼ਨ ਕਰਦੇ ਆ। ਔਰ ਨਾਲ ਹੀ Harjot Singh Bains ਕਹਿੰਦੇ ਕਿ ਜਿਹੜਾ ਮੇਰਾ ਸੁਪਨਾ ਹੈ, ਜੋਤੀ ਯਾਦਵ ਹੁਣੀ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਪੂਰਾ ਉਹਨਾਂ ਨੂੰ ਸਪੋਰਟ ਕਰਦੇ ਆ ਔਰ ਚੰਗੇ ਸੁਜੈਸ਼ਨਸ ਵੀ ਦਿੰਦੇ ਆ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Mohali.